ਸਤਿ ਸ਼੍ਰੀ ਅਕਾਲ ਜੀ। ਅਸੀਂ ਇਸ ਟਾਈਮ ਖੜੇ ਹਾਂ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ, ਯਾਨੀ ਕਿ ਪਾਰਲੀਮੈਂਟ ਦਿੱਲੀ ਵਿਖੇ। ਅੱਜ ਸਾਡੇ ਇੱਥੇ ਜਿਹੜੇ ਮੇਰੇ ਲੋਕ ਸਭਾ ਹਲਕਾ 'ਚ ਵਿਧਾਨ ਸਭਾ ਚਮਕੌਰ ਸਾਹਿਬ ਆ, ਜਿਹੜੀ ਸਭ ਤੋਂ ਪਵਿੱਤਰ ਧਰਤੀ ਹੈ, ਸ਼ਹੀਦਾਂ ਦੀ ਧਰਤੀ, ਉੱਥੋਂ ਪੰਜਾਬ ਇੰਟਰਨੈਸ਼ਨਲ ਸਕੂਲ ਦੇ ਅ, ਜਿਹੜਾ ਸਾਡਾ ਮੈਨੇਜਮੈਂਟ ਹੈ, ਉਹਨਾਂ ਦੇ ਟੀਚਰ ਸਾਹਿਬਾਨ ਔਰ ਉਹਨਾਂ ਦੇ ਸਟੂਡੈਂਟ, ਬੜੇ ਪਿਆਰੇ ਬੱਚੇ ਜਿਹੜੇ ਆ, ਅੱਜ ਪਾਰਲੀਮੈਂਟ ਦੇਖਣ ਦਿੱਲੀ ਵਿਖੇ ਆਏ ਸੀ। ਜਿੱਥੇ ਮੈਂ ਇਹਨਾਂ ਦਾ ਸਾਰਿਆਂ ਦਾ ਸਵਾਗਤ ਕਰਦਾ ਹਾਂ, ਉੱਥੇ ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ ਹਾਂ ਕਿ ਦੇਸ਼ ਦੀ, ਸਾਰੇ ਦੁਨੀਆ ਦਾ ਸਭ ਤੋਂ ਵੱਡਾ ਜਿਹੜਾ ਲੋਕਤੰਤਰ ਹੈ ਸਾਡਾ ਮੁਲਕ, ਉਸ ਲੋਕਤੰਤਰ ਦਾ ਜਿਹੜਾ ਪਾਰਲੀਮੈਂਟ ਹੈ, ਇੱਥੇ ਦੇਸ਼ ਵਾਸਤੇ ਨੀਤੀਆਂ ਤੇ ਨਿਯਮ ਘੜੇ ਜਾਂਦੇ ਆ। ਸੋ ਇਹ ਜਿਹੜੇ ਸਾਡੇ ਬੱਚੇ ਬੱਚੀਆਂ ਇੱਥੇ ਆਏ ਆ ਪੰਜਾਬ ਇੰਟਰਨੈਸ਼ਨਲ ਸਕੂਲ ਪਿੱਪਲ ਮਾਜਰਾ ਚਮਕੌਰ ਸਾਹਿਬ ਤੋਂ, ਇਹਨਾਂ ਨੇ ਕੱਲ੍ਹ ਨੂੰ ਪੰਜਾਬ ਦਾ, ਦੇਸ਼ ਦਾ ਭਵਿੱਖ ਬਣਨਾ ਹੈ। ਜਿੱਥੇ ਇਹਨਾਂ ਦੇ ਭਵਿੱਖ ਦੀਆਂ ਜਿਹੜੀਆਂ ਕਾਮਯਾਬੀਆਂ ਲਈ ਮੈਂ ਸ਼ੁਭ ਕਾਮਨਾਵਾਂ ਦਿੰਦਾ, ਉੱਥੇ ਮੈਂ ਮੈਨੇਜਮੈਂਟ ਦਾ ਵੀ, ਸਾਰੇ ਟੀਚਰ ਸਾਹਿਬਾਨਾਂ ਦਾ ਧੰਨਵਾਦ ਵੀ ਕਰਦਾ ਔਰ ਇਹਨਾਂ ਬੱਚਿਆਂ ਤੋਂ ਬਹੁਤ ਸਾਰੀਆਂ ਉਮੀਦਾਂ ਰੱਖਦਾ ਹੋਇਆ ਕਿ ਇਹ ਪੰਜਾਬ ਔਰ ਦੇਸ਼ ਲਈ ਬਿਹਤਰ ਅ, ਜਿਹੜੀਆਂ ਸੇਵਾਵਾਂ ਦੇਣਗੇ, ਆਉਣ ਵਾਲੇ ਟਾਈਮ ਸਾਡਾ ਭਵਿੱਖ ਬਣਨਗੇ, ਬਿਹਤਰ ਲੀਡਰ ਬਣਨਗੇ ਅੱਡ ਅੱਡ ਫੀਲਡ 'ਚ। ਉਹਨਾਂ ਲਈ ਇਹਨਾਂ ਨੂੰ ਬਹੁਤ ਸਾਰੀਆਂ ਸ਼ੁਭ ਕਾਮਨਾਵਾਂ ਤੇ ਇਹਨਾਂ ਸਾਰੇ ਮੈਨੇਜਮੈਂਟ ਦਾ ਧੰਨਵਾਦ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਅਸੀਂ ਸਾਰੇ ਵਿਦਿਆਰਥੀਆਂ ਵੱਲੋਂ ਆਪਣੀ ਸਤਿਕਾਰਯੋਗ ਪਿਪਸ ਮੈਨੇਜਮੈਂਟ ਅਤੇ ਸਾਡੇ ਮੈਂਬਰ ਪਾਰਲੀਮੈਂਟ ਮਾਲਵਿੰਦਰ ਸਿੰਘ ਕੰਗ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ ਕਿ ਅਸੀਂ ਉਹਨਾਂ ਦੀ ਬਦੌਲਤ ਅੱਜ ਪਾਰਲੀਮੈਂਟ ਟੂਰ ਨੂੰ ਅਕੰਪਲਿਸ਼ ਸਕਸੈਸਫੁਲੀ ਅਕੰਪਲਿਸ਼ ਕੀਤਾ ਹੈ। ਸੋ ਸਾਡੇ ਸਾਰਿਆਂ ਵੱਲੋਂ ਤੁਹਾਡਾ ਤਹਿ ਦਿਲੋਂ ਸ਼ੁਕਰਾਨਾ।
ਮੈਂਬਰ ਆਫ ਪਾਰਲੀਮੈਂਟ ਸਰਦਾਰ ਬਲਵਿੰਦਰ ਸਿੰਘ ਕੰਗ ਨੇ ਸਾਨੂੰ ਆਪਣਾ ਕੀਮਤੀ ਸਮਾਂ ਕੱਢ ਕੇ ਪਾਰਲੀਮੈਂਟ ਦੇ ਵਿੱਚ ਖੁਦ ਆ ਕੇ ਹਰੇਕ ਚੀਜ਼ ਦਾ ਚੰਗੀ ਤਰ੍ਹਾਂ ਸਾਨੂੰ ਜਾਣਕਾਰੀ ਦਿੱਤੀ ਹੈ ਅਤੇ ਫਿਊਚਰ ਦੇ ਬਾਰੇ ਬਹੁਤ ਗਾਈਡਲਾਈਨਸ ਦਿੱਤੀਆਂ, ਜਿ- ਜੋ ਕਿ ਸਾਡੇ ਫਿਊਚਰ ਵਿੱਚ ਬਹੁਤ ਕੰਮ ਆਉਣਗੀਆਂ। ਅਸੀਂ ਉਹਨਾਂ ਦਾ ਬਹੁਤ ਤਹਿ ਦਿਲੋਂ ਸ਼ੁਕਰਾਨਾ ਕਰਦੇ ਹਾਂ।
ਅਸੀਂ ਸਰਦਾਰ ਮਾਲਵਿੰਦਰ ਸਿੰਘ ਕੰਗ ਦਾ ਤਹਿ ਦਿਲੋਂ ਧੰਨਵਾਦ ਹਾਂ ਕਿ ਉਹਨਾਂ ਨੇ ਸਾਨੂੰ ਇੱਥੇ ਪਾਰਲੀਮੈਂਟ ਦਿਖਾਇਆ ਅਤੇ ਬਹੁਤ ਵਧੀਆ ਗਾਈਡ ਕੀਤਾ। ਧੰਨਵਾਦ।
ਅਸੀਂ ਅੱਜ ਸੈਸ਼ਨ ਦਾ ਕੁਐਸਚਨ ਆਵਰ ਅਟੈਂਡ ਕੀਤਾ, ਜਿਹਦੇ ਵਿੱਚ ਅਸੀਂ ਦੇਖਿਆ ਕਿ ਕਿਵੇਂ ਸਾਡੇ ਰਿਪਰੈਜ਼ੈਂਟੇਟਿਵਸ ਨੇ ਜਿਹੜੇ ਉਹ ਇੱਕ ਦੂਜੇ ਨੂੰ ਕੁਐਸਚਨਸ ਕਰਦੇ ਨੇ ਤੇ ਸਾਨੂੰ ਇਹ ਬਹੁਤ ਜ਼ਿਆਦਾ ਨੌਲੇਜੇਬਲ ਲੱਗਿਆ। ਤੇ ਉਸ ਤੋਂ ਬਾਅਦ ਅਸੀਂ ਆਪਣੀ ਓਲਡ ਪਾਰਲੀਮੈਂਟ ਵਿਜ਼ਿਟ ਕੀਤੀ, ਜਿਸ ਤੇ ਸਾਨੂੰ ਬਹੁਤ ਜ਼ਿਆਦਾ ਜਾਣਕਾਰੀ ਮਿਲੀ ਅਤੇ ਸਾਨੂੰ ਪਤਾ ਲੱਗਿਆ ਉੱਥੇ ਦੇ ਹਿਸਟੋਰੀਕਲ ਇਵੈਂਟਸ ਬਾਰੇ ਤੇ ਜਿੱਥੇ ਕਨਸਟੀਟਿਊਐਂਟ ਅਸੈਂਬਲੀ ਨੇ ਬਹਿ ਕੇ ਸੰਵਿਧਾਨ ਨੂੰ ਬਣਾਇਆ ਸੀ, ਅਸੀਂ ਉਹ ਜਗ੍ਹਾ ਨੂੰ ਵਿਟਨੈਸ ਕੀਤਾ। Thank you.